ਮਨ ਦਾ ਇੱਕ ਖਿਆਲ ਸੀ ਕਿ ਚਮਕੌਰ ਦੀ ਗੜ੍ਹੀ ਨੂੰ ਘੇਰਾ ਪੈ ਚੁੱਕਿਆ ਹੈ ਲੱਖਾਂ ਦਾ, ਅੰਦਰ ਗੁਰੂ ਸਾਹਿਬ ਜੰਗ ਦੀਆਂ ਤਿਆਰੀਆਂ ਕਰ ਰਹੇ ਨੇ। ਉਹ ਗੜ੍ਹੀ ਦੇ ਅੰਦਰ ਜਦ ਮੈਂ ਪੈਰ ਪਾਇਆ ਤਾਂ ਕੀ ਵੇਖਿਆ? ਕੱਚੀ ਗੜ੍ਹੀ ਦੇ ਅੰਦਰ ਜਦ ਮੈਂ ਪੈਰ ਪਾਇਆ, ਮੌਤ ਵਿਆਹੁਣ ਚੱਲੇ ਸ਼ਾਹ ਸਵਾਰ ਮਿਲੇ। ਲੱਗਦਾ ਜੰਗ ਹੈ ਵੱਡੀ ਕੋਈ ਛਿੜਨ ਵਾਲੀ, ਸਿੰਘ ਗੁਰੂ ਦੇ ਤਿਆਰ ਬਤਿਆਰ ਮਿਲੇ। ਕਮਾਨ ਕੱਸਦੇ ਦਿਖੇ ਗੁਰੂ ਗੋਬਿੰਦ, ਤੇਗਾਂ ਚੱਕੀ ਖੜ੍ਹੇ ਅਜੀਤ ਜੁਝਾਰ ਮਿਲੇ। ਬਾਹਰ 10 ਲੱਖ, ਅੰਦਰ 40 ਭੁੱਖੇ, ਪਾਟੇ ਬਾਣਿਆਂ ਦੇ ਮੋਢੇ ਹਥਿਆਰ ਮਿਲੇ। ਕੱਚੀ ਗੜ੍ਹੀ ਤੇ ਹੌਸਲੇ ਪੱਕਿਆਂ ਵਾਲੇ, ਉੱਥੇ ਸਰੀਰ ਨਹੀਂ ਨਿਰੇ ਅੰਗਿਆਰ ਮਿਲੇ। ਉਸ ਦਿਨ ਕੱਲੇ ਕੱਲੇ ਸਿੰਘ ਅੰਦਰ ਮੈਨੂੰ ਨਾਨਕ ਤੋਂ ਗੋਬਿੰਦ ਸਾਕਾਰ ਮਿਲੇ।